Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਸੰਗਤ ਵਿੱਚ ਬਚਨ ਕਰ ਰਹੇ ਸੀ ਕਿ ਜੋ ਇਨਸਾਨ ਲੰਗਰ ਵਿੱਚ ਆਪਣਾ ਦਸਵੰਧ ਕੱਢਦਾ ਹੈ, ਉਸ ਦੇ ਘਰ ਚੋਂ ਦੁੱਖ, ਕਲੇਸ਼, ਰੋਗ ਤੇ ਗਰੀਬੀ ਦੂਰ ਹੋ ਜਾਂਦੀ ਹੈ। ਗੁਰੂ ਸਾਹਿਬ ਜੀ ਦੇ ਬਚਨ ਸੁਣ ਕੇ ਇੱਕ ਸਿੱਖ ਖੜ੍ਹਾ ਹੋ ਗਿਆ ਕਿ ਗੁਰੂ ਸਾਹਿਬ ਜੀ, ਮੈਂ ਬਹੁਤ ਗਰੀਬ ਹਾਂ, ਮੈਂ ਲੰਗਰ ਵਿੱਚ ਕਿਵੇਂ ਦਾਨ ਕਰਾਂ? ਗੁਰੂ ਹਰਿਰਾਏ ਸਾਹਿਬ ਜੀ ਕਹਿਣ ਲੱਗੇ ਕਿ ਭਾਈ, ਕਿੰਨੀਆਂ ਰੋਟੀਆਂ ਖਾਂਦਾ ਏਂ? ਤਾਂ ਸਿੱਖ ਕਹਿਣ ਲੱਗਿਆ, ਪੂਰੇ ਦਿਨ ਵਿੱਚ ਚਾਰ ਰੋਟੀਆਂ ਖਾਂਦਾ ਹਾਂ, ਦੋ ਰੋਟੀਆਂ ਸਵੇਰ ਨੂੰ, ਦੋ ਰੋਟੀਆਂ ਰਾਤ ਨੂੰ। ਜ਼ਿਆਦਾ ਅੰਨ ਲਈ ਪੈਸੇ ਨਹੀਂ ਹਨ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਭਾਈ, ਤਿੰਨ ਰੋਟੀਆਂ ਖਾ ਲਿਆ ਕਰ ਤੇ ਇੱਕ ਰੋਟੀ ਦਾ ਆਟਾ ਬਚਾ ਕੇ ਲੰਗਰ ਦੀ ਸੇਵਾ ਲਈ ਦੇ ਆਇਆ ਕਰ। ਸਿੱਖ ਕਹਿਣ ਲੱਗਿਆ ਕਿ ਗੁਰੂ ਸਾਹਿਬ ਜੀ, ਇੱਕ ਰੋਟੀ ਨਾਲ ਕੀ ਹੋਵੇਗਾ? ਗੁਰੂ ਹਰਿਰਾਏ ਸਾਹਿਬ ਜੀ ਕਹਿਣ ਲੱਗੇ ਕਿ ਇੱਕ ਰੋਟੀ ਨਾਲ ਇੱਕ ਦਿਨ ਅਜਿਹਾ ਆਏਗਾ, ਤੂੰ ਹਜ਼ਾਰਾਂ ਰੋਟੀਆਂ ਵੰਡਣ ਵਾਲਾ ਬਣ ਜਾਏਗਾ। ਫਿਰ ਇੱਕ ਦੂਜਾ ਸਿੱਖ ਖੜ੍ਹਾ ਹੋ ਗਿਆ ਤੇ ਕਹਿਣ ਲੱਗਿਆ, ਗੁਰੂ ਸਾਹਿਬ ਜੀ, ਇਹ ਸਿੱਖ ਤਾਂ ਚਾਰ ਰੋਟੀਆਂ ਖਾਂਦਾ ਏ, ਪਰ ਮੈਂ ਬਹੁਤ ਜ਼ਿਆਦਾ ਗਰੀਬ ਹਾਂ, ਮੈਂ ਸਿਰਫ ਇੱਕ ਟਾਈਮ ਹੀ ਖਾਂਦਾ ਹਾਂ, ਸਿਰਫ ਦੋ ਰੋਟੀਆਂ। ਮੈਂ ਕਿਵੇਂ ਲੰਗਰ ਵਿੱਚ ਦਾਨ ਕਰਾਂ ਤੇ ਮੇਰਾ ਕਿਵੇਂ ਭਲਾ ਹੋਵੇਗਾ? ਤਾਂ ਗੁਰੂ ਹਰਿਰਾਏ ਸਾਹਿਬ ਜੀ ਪੁੱਛਣ ਲੱਗੇ ਕਿ ਤੇਰੀ ਘਰਵਾਲੀ ਤੇਰੇ ਨਾਲ ਆਈ ਹੈ? ਸਿੱਖ ਕਹਿਣ ਲੱਗਿਆ, ਹਾਂਜੀ ਆਈ ਹੈ। ਗੁਰੂ ਸਾਹਿਬ ਜੀ ਨੇ ਕਿਹਾ, ਉਸ ਨੂੰ ਇੱਥੇ ਬੁਲਾਓ। ਗੁਰੂ ਹਰਿਰਾਏ ਸਾਹਿਬ ਜੀ ਕਹਿਣ ਲੱਗੇ ਕਿ ਬੇਟਾ, ਜਦੋਂ ਤੁਸੀਂ ਖਾਣਾ ਬਣਾਉਂਦੇ ਹੋ, ਤੁਹਾਡੇ ਕੋਲ ਅੰਨ ਖਾਣ ਲਈ ਬਹੁਤ ਥੋੜ੍ਹਾ ਹੈ। ਆਟਾ ਗੁੰਨ੍ਹਣ ਤੋਂ ਪਹਿਲਾਂ ਆਟੇ ਦੀ ਇੱਕ ਚੁਟਕੀ ਭਰ ਕੇ ਇੱਕ ਅਲੱਗ ਬਰਤਨ ਵਿੱਚ ਪਾ ਦਿਆ ਕਰੋ। ਜਦੋਂ ਉਹ ਬਰਤਨ ਭਰ ਜਾਵੇ ਤਾਂ ਲੰਗਰ ਦੀ ਸੇਵਾ ਵਾਸਤੇ ਦਾਨ ਦੇ ਆਇਆ ਕਰੋ। ਤਾਂ ਸਿੱਖ ਕਹਿਣ ਲੱਗਿਆ, ਪਾਤਸ਼ਾਹ, ਇੱਕ ਚੁਟਕੀ ਨਾਲ ਕੀ ਹੋਵੇਗਾ? ਫਿਰ ਗੁਰੂ ਸਾਹਿਬ ਜੀ ਨੇ ਲੰਗਰ ਦੀ ਸੇਵਾ ਦੀ ਤਾਕਤ ਦੱਸਣ ਲਈ ਇੱਕ ਘਟਨਾ ਸੁਣਾਈ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਇੱਕ ਬਹੁਤ ਹੀ ਗਰੀਬ ਆਦਮੀ ਸੀ। ਉਸਦੀ ਘਰਵਾਲੀ ਦੋਵੇਂ ਇੱਕ ਟੁੱਟੀ ਹੋਈ ਝੌਂਪੜੀ ਵਿੱਚ ਰਹਿੰਦੇ ਸਨ। ਉਸ ਗਰੀਬ ਆਦਮੀ ਕੋਲ ਜ਼ਮੀਨ ਬਹੁਤ ਥੋੜ੍ਹੀ ਸੀ, ਅਨਾਜ ਵੀ ਬਹੁਤ ਘੱਟ ਨਿਕਲਦਾ ਸੀ, ਜਿਸ ਕਰਕੇ ਇਹ ਦੋਵੇਂ ਪਤੀ ਪਤਨੀ ਸਿਰਫ ਇੱਕ ਵਕਤ ਹੀ ਭੋਜਨ ਕਰਦੇ ਸੀ। ਉਹਨਾਂ ਦੀ ਝੌਂਪੜੀ ਵਿੱਚ ਇੱਕ ਚਿੜਾ ਤੇ ਚਿੜੀ ਦਾ ਜੋੜਾ ਰਹਿੰਦਾ ਸੀ। ਆਪਸ ਵਿੱਚ ਚਿੜਾ ਤੇ ਚਿੜੀ ਦੋਵੇਂ ਗੱਲਾਂ ਕਰਨ ਲੱਗ ਗਏ ਕਿ ਅਸੀਂ ਇਸ ਗਰੀਬ ਦੇ ਘਰ ਵਿੱਚ ਰਹਿੰਦੇ ਹਾਂ ਤੇ ਇਸ ਦਾ ਹੀ ਅਨਾਜ ਖਾਂਦੇ ਹਾਂ। ਇਹ ਤਾਂ ਬਹੁਤ ਗਰੀਬੀ ਵਿੱਚ ਰਹਿੰਦੇ ਹਨ ਤੇ ਇਹਨਾਂ ਨੂੰ ਪਤਾ ਵੀ ਨਹੀਂ ਹੈ ਕਿ ਆਪਣਾ ਭਲਾ ਕਿਵੇਂ ਕਰਨਾ ਹੈ। ਕਿਉਂ ਨਾ ਆਪਾਂ ਇਹਨਾਂ ਦਾ ਭਲਾ ਕਰ ਦਈਏ। ਚਿੜੀ ਚਿੜੇ ਨੂੰ ਕਹਿਣ ਲੱਗੀ ਕਿ ਦੋ ਦਾਣੇ ਮੈਂ ਉਠਾਇਆ ਕਰੂੰਗੀ ਤੇ ਦੋ ਦਾਣੇ ਤੁਸੀਂ ਉਠਾ ਲਿਆ ਕਰੋ ਤੇ ਇਹਨਾਂ ਦਾਣਿਆਂ ਨੂੰ ਆਪਾਂ ਲੰਗਰ ਵਿੱਚ ਪਾ ਆਇਆ ਕਰਾਂਗੇ। ਇਸ ਚਿੜੀਆਂ ਦੇ ਜੋੜੇ ਨੇ ਰੋਜ਼ ਚਾਰ ਦਾਣੇ ਲੰਗਰ ਵਿੱਚ ਪਾਉਣੇ ਸ਼ੁਰੂ ਕਰ ਦਿੱਤੇ। ਕੁਝ ਸਮੇਂ ਬਾਅਦ ਇਸ ਬੰਦੇ ਦੇ ਦਿਨ ਪਲਟਣੇ ਸ਼ੁਰੂ ਹੋ ਗਏ। ਇਸ ਵਾਰ ਇਸ ਦੀ ਫਸਲ ਬਹੁਤ ਵਧੀਆ ਹੋ ਗਈ, ਇਸ ਨੂੰ ਚੰਗਾ ਧਨ ਮਿਲ ਗਿਆ।
ਤੇ ਇਸਨੇ ਕਾਰੋਬਾਰ ਕਰਨਾ ਸ਼ੁਰੂ ਕਰ ਦਿੱਤਾ। ਜੋ ਵੀ ਇਹ ਕਾਰੋਬਾਰ ਕਰ ਰਿਹਾ ਸੀ, ਉਸ ਨਾਲ ਇਸਦੇ ਘਰ ਵਿੱਚ ਬਰਕਤ ਹੋਣ ਲੱਗ ਗਈ ਤੇ ਬੰਦਾ ਹੌਲੀ-ਹੌਲੀ ਅਮੀਰ ਹੋਣ ਲੱਗ ਗਿਆ। ਜ਼ਿਆਦਾ ਧਨ ਹੋਣ ਕਰਕੇ ਇਸਨੇ ਝੋਪੜੀ ਨੂੰ ਤੋੜ ਕੇ ਹਵੇਲੀ ਬਣਾ ਲਈ। ਜਿਹੜੇ ਚਿੜਾ ਤੇ ਚਿੜੀ ਇਸਦੇ ਘਰ ਵਿੱਚ ਰਹਿੰਦੇ ਸੀ, ਉਹ ਹੁਣ ਦੋਵੇਂ ਬੇਘਰ ਹੋ ਗਏ। ਉਹ ਦਰੱਖਤ 'ਤੇ ਬੈਠ ਕੇ ਆਪਸ ਵਿੱਚ ਗੱਲਾਂ ਕਰ ਰਹੇ ਸੀ ਕਿ ਅਸੀਂ ਇਸ ਦਾ ਫਾਇਦਾ ਕੀਤਾ ਸੀ, ਪਰ ਇਸ ਨੇ ਸਾਨੂੰ ਹੀ ਉਜਾੜ ਦਿੱਤਾ। ਚਿੜਾ ਤੇ ਚਿੜੀ ਨੇ ਦਰੱਖਤ 'ਤੇ ਰਹਿਣਾ ਸ਼ੁਰੂ ਕਰ ਦਿੱਤਾ। ਉਸ ਗਰੀਬ ਬੰਦੇ ਨੇ ਅਮੀਰ ਬਣਨ ਤੋਂ ਬਾਅਦ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ ਤੇ ਜੂਆ ਵੀ ਖੇਡਣ ਲੱਗ ਗਿਆ। ਚਿੜੀ ਚਿੜੇ ਨੂੰ ਕਹਿੰਦੀ ਹੈ ਕਿ ਅਸੀਂ ਇਸ ਦਾ ਭਲਾ ਕੀਤਾ ਸੀ, ਪਰ ਇਹ ਗਲਤ ਰਸਤੇ 'ਤੇ ਚੱਲ ਪਿਆ ਏ। ਫਿਰ ਚਿੜਾ ਚਿੜੀ ਨੂੰ ਕਹਿਣ ਲੱਗਿਆ ਕਿ ਇਸ ਨੂੰ ਬਰਕਤ ਦਾ ਕੋਈ ਹੱਕ ਨਹੀਂ ਹੈ। ਚਿੜਾ ਚਿੜੀ ਨੇ ਲੰਗਰ 'ਚੋਂ ਚਾਰ ਦਾਣੇ ਲਿਆ ਕੇ ਉਸ ਬੰਦੇ ਦੇ ਘਰ ਪਾਉਣੇ ਸ਼ੁਰੂ ਕਰ ਦਿੱਤੇ। ਹੌਲੀ-ਹੌਲੀ ਉਸ ਦੇ ਘਰ ਦੀ ਬਰਕਤ ਖਤਮ ਹੋ ਗਈ ਤੇ ਉਹ ਬੰਦਾ ਫਿਰ ਗਰੀਬ ਹੋ ਗਿਆ। ਗੁਰੂ ਹਰਿਰਾਏ ਸਾਹਿਬ ਜੀ ਨੇ ਇਹ ਘਟਨਾ ਸੁਣਾ ਕੇ ਸੰਗਤ ਨੂੰ ਲੰਗਰ ਦੀ ਸੇਵਾ ਦੀ ਤਾਕਤ ਬਾਰੇ ਦੱਸਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।